ਭਾਗ ਚੌਦ੍ਹਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲਾ ਐਨੀ ਠੰਡ ਵਿਚ ਠੰਡੇ ਪਾਣੀ ਨਾਲ ਕਿਉਂ ਨਹਾਉਂਦਾ ਹੈ? ਪਾਲਾ ਰਾਣੋ ਨੂੰ ਸ਼ਹਿਰ ਵੱਲ ਜਾਂਦੀ ਨੂੰ ਵੇਖ ਰਿਹਾ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਰਾਣੋ ਸ਼ਹਿਰ ਵਿਚ ਕੰਮ ਕਰਨਾ ਛੱਡ ਦੇਵੇ ਤੇ ਘਰ ਰਹਿ ਕੇ ਘਰ ਸਾਂਭੇ। ਪਰ ਉਹ ਇਹ ਸਭ ਕਹਿ ਨਹੀਂ ਸਕਦਾ ਸੀ, ਕਿਉਂਕਿ ਉਸਦਾ ਰਾਣੋ ਨਾਲ ਕੋਈ ਅਜਿਹਾ ਰਿਸ਼ਤਾ ਨਹੀਂ ਸੀ ਕਿ ਉਸਨੂੰ ਕਿਸੇ ਕੰਮ ਤੋਂ ਰੋਕ ਸਕੇ। ਉਸਦਾ ਸਰੀਰ ਅਜੇ ਐਨਾ ਤੰਦਰੁਸਤ ਨਹੀਂ ਸੀ ਹੋਇਆ ਕਿ ਉਹ ਕਿਸੇ ਕੰਮ ਲੱਗੇ। ਉਸਨੂੰ ਭਾਵੇਂ ਸ਼ਰਾਬ ਪੀਤਿਆਂ ਕਈ ਦਿਨ ਹੋ ਗਏ ਸੀ, ਪਰ ਉਸਦੇ ਸਰੀਰ ਨੂੰ ਅਜੇ ਵੀ ਨਸ਼ੇ ਦੀ ਤੋੜ ਲੱਗਦੀ ਸੀ। ਉਹ ਵਾਪਸ ਝੌਂਪੜੀ ਵੱਲ ਜਾਣ ਦੀ ਥਾਂ ਸ਼ਹਿਰ ਵੱਲ ਨੂੰ ਚੱਲ ਪਿਆ ਤੇ ਸ਼ਹਿਰ ਤੋਂ ਝੌਂਪੜੀ ਵੱਲ ਆਉਂਦੇ ਕੱਚੇ ਰਸਤੇ ਦੇ ਮੋੜ ਉੱਤੇ ਬਣੇ ਸ਼ਰਾਬ ਦੇ ਖੋਖੇ ਕੋਲ ਜਾ ਬੈਠ ਗਿਆ ਤੇ ਥੋੜ੍ਹੇ ਸਮੇਂ ਬਾਅਦ ਉੱਠ ਸ਼ਰਾਬ ਦਾ ਅੱਧੀਆ ਖ਼ਰੀਦ ਲਿਆ ਤੇ ਲੱਕ ਵਿੱਚ ਲੁਕੋ ਕੇ ਵਾਪਸ ਮੁੜ ਆਇਆ। ਰਸਤੇ ਵਿੱਚ ਆਉਂਦਿਆਂ ਉਸਦਾ ਸਬਰ ਟੁੱਟ ਰਿਹਾ ਸੀ ਤੇ ਉਸਨੇ ਥੋੜ੍ਹਾ ਅੱਗੇ ਚੱਲ ਲੱਕ ਵਿੱਚੋਂ ਸ਼ਰਾਬ ਦਾ ਅੱਧੀਆ ਕੱਢਿਆ ਤੇ ਨਹਿਰ ਕਿਨਾਰੇ ਲੱਗੇ ਬੋਹੜ ਦੇ ਰੁੱਖ ਹੇਠਾਂ ਬੈਠ ਅੱਧੀਆ ਖੋਲ੍ਹ ਲਿਆ। ਜਿਵੇਂ ਹੀ ਉਸਨੇ ਸ਼ਰਾਬ ਮੂੰਹ ਕੋਲ ਲਗਾ ਕੇ ਘੁੱਟ ਭਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਰਾਣੋ ਦੀ ਕਹੀ ਹੋਈ ਗੱਲ ਯਾਦ ਆ ਗਈ ਕਿ ਜੇ ਨਸ਼ਾ ਕਰਨਾ ਹੈ ਤਾਂ ਹੋਰ ਵੀ ਬਹੁਤ ਕੁਝ ਹੈ ਨਸ਼ਾ ਕਰਨ ਲਈ। ਮੂੰਹ ਨੂੰ ਲਗਾਇਆ ਅੱਧੀਆ ਪਾਲਾ ਚਲਦੀ ਨਹਿਰ ਵਿੱਚ ਚਲਾ ਕੇ ਮਾਰਦਾ ਹੈ ਤੇ ਖੜ੍ਹਾ ਹੋ ਝੌਂਪੜੀ ਵੱਲ ਚੱਲ ਪੈਂਦਾ ਹੈ। ਪਾਲੇ ਦਾ ਚਲਦੇ-ਚਲਦੇ ਸਾਹ ਚੜ੍ਹਨ ਲੱਗਦਾ ਹੈ। ਉਹ ਚਲਦਾ-ਚਲਦਾ ਰੁਕ ਜਾਂਦਾ ਹੈ ਤੇ ਡਿੱਗਦਾ ਪੈਂਦਾ ਘਰ ਪਹੁੰਚਦਾ ਹੈ। ਸਰੀਰ ਨੂੰ ਪਾਣੀ ਜਮਾਉਂਦੀ ਠੰਡ ਵਿੱਚ ਵੀ ਪਸੀਨਾ ਆ ਜਾਂਦਾ ਹੈ। ਪਾਲੇ ਦੇ ਸਰੀਰ ਦੀਆਂ ਨਾੜੀਆਂ ਦੀ ਰਫ਼ਤਾਰ ਤੇਜ਼ ਹੋ ਜਾਂਦੀ ਹੈ ਤੇ ਸਰੀਰ ਦਾ ਮਾਸ ਮਚਣ ਲੱਗਦਾ ਹੈ। ਝੌਂਪੜੀ ਦੇ ਬਾਹਰ ਪਾਣੀ ਦੀ ਭਰੀ ਬਾਲਟੀ ਚੁੱਕ ਪਾਲਾ ਆਪਣੇ ਉੱਪਰ ਪਾ ਲੈਂਦਾ ਹੈ ਤੇ ਜਿਸ ਕਾਰਨ ਉਸਦੇ ਤਪਦੇ ਸਰੀਰ ਦੀਆਂ ਨਾੜੀਆਂ ਦੀ ਤੜਫ਼ ਘਟ ਜਾਂਦੀ ਹੈ। ਹੌਲੀ-ਹੌਲੀ ਪਾਲੇ ਦਾ ਸਰੀਰ ਸ਼ਾਂਤ ਹੋਣ ਲੱਗਦਾ ਹੈ ਤੇ ਪਾਲੇ ਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਪਾਲਾ ਪਾਣੀ ਨਾਲ ਭਿੱਜੇ ਕੱਪੜੇ ਬਦਲ ਅੰਦਰ ਰਾਣੋ ਦੇ ਬਿਸਤਰੇ ਵਿੱਚ ਪੈ ਜਾਂਦਾ ਹੈ।
ਇੱਕਦਮ ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਨੂੰ ਆਏ ਪਸੀਨੇ ਕਾਰਨ ਉਸ ਨੂੰ ਬੁਖਾਰ ਚੜ੍ਹ ਜਾਂਦਾ ਹੈ ਤੇ ਬੁਖਾਰ ਦੇ ਕਾਰਨ ਉਸ ਨੂੰ ਕੰਬਣੀ ਚੜ੍ਹਨ ਲੱਗਦੀ ਹੈ। ਦੂਜੇ ਪਾਸੇ ਰਾਣੋ ਅੱਜ ਖੁਸ਼ ਹੁੰਦੀ ਹੈ ਕਿ ਹੁਣ ਤੱਕ ਗੁਜ਼ਾਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਨੂੰ ਕੋਈ ਆਪਣਾ ਮਹਿਸੂਸ ਹੋਇਆ ਹੈ, ਕਿਉਂਕਿ ਹੁਣ ਤੱਕ ਜਿਸਨੇ ਵੀ ਰਾਣੋ ਨੂੰ ਬੁਲਾਇਆ ਸੀ, ਸਭ ਨੇ ਆਪੋ ਆਪਣੀ ਹਵਸ ਪੂਰੀ ਕਰਨ ਲਈ ਉਸ ਨੂੰ ਉਸ ਦੀ ਕੀਮਤ ਅਦਾ ਕਰਕੇ ਉਸ ਨੂੰ ਛੱਡਿਆ ਸੀ। ਪਰ ਪਾਲਾ ਹੁਣ ਤੱਕ ਦੇ ਸਫ਼ਰ ਵਿੱਚ ਪਹਿਲਾ ਇਨਸਾਨ ਹੈ ਜਿਸ ਨੇ ਰਾਣੋ ਕੋਲ ਕਈ ਹਫ਼ਤੇ ਗੁਜ਼ਾਰ ਦਿੱਤੇ ਤੇ ਉਸਨੇ ਰਾਣੋ ਵੱਲ ਬੁਰੀ ਨਜ਼ਰ ਨਾਲ ਨਹੀਂ ਦੇਖਿਆ। ਦਿਨ ਬੀਤ ਗਿਆ। ਰਾਣੋ ਨੇ ਦੁਕਾਨ ਦਾ ਤੇ ਸ਼ਾਹੂਕਾਰ ਦੇ ਘਰ ਦਾ ਕੰਮ ਮੁਕੰਮਲ ਕਰ ਦਿੱਤਾ ਸੀ। ਰਾਣੋ ਨੇ ਘਰ ਜਾਣ ਸਮੇਂ ਸ਼ਾਹੂਕਾਰ ਤੋਂ ਮਹੀਨੇ ਦਾ ਹਿਸਾਬ ਕਿਤਾਬ ਕਰਵਾ ਲਿਆ ਤੇ ਜਿਸ ਵਿੱਚ ਸ਼ਾਹੂਕਾਰ ਨੇ ਰਾਣੋ ਦਾ ਹਿਸਾਬ ਕਰ ਉਸਨੂੰ ਮਹੀਨੇ ਦੇ ਤਿੰਨ ਸੌ ਰੁਪਏ ਦੇ ਦਿੱਤੇ। ਰਾਣੋ ਹਿਸਾਬ ਕਿਤਾਬ ਕਰਵਾ ਖੁਸ਼ ਸੀ ਤੇ ਉਹ ਦੁਕਾਨ ਤੋਂ ਬਾਹਰ ਨਿਕਲ ਸ਼ਹਿਰ ਦੇ ਅੰਦਰ ਨੂੰ ਚਲੀ ਜਾਂਦੀ ਹੈ। ਸ਼ਹਿਰ ਵਿੱਚੋਂ ਰਾਣੋ ਨੇ ਦੋ ਕਿੱਲੋ ਦੁੱਧ ਤੇ ਦਾਲ, ਸਬਜ਼ੀ ਤੇ ਹੋਰ ਘਰ ਦਾ ਸਮਾਨ ਖਰੀਦ ਲਿਆ ਤੇ ਬਾਅਦ ਵਿੱਚ ਉਹ ਆਪਣੀ ਝੋਪੜੀ ਵੱਲ ਚੱਲ ਪਈ। ਰਾਣੋ ਰਸਤੇ ਵਿੱਚ ਸੋਚ ਰਹੀ ਸੀ ਕਿ ਉਹ ਦੁੱਧ ਗਰਮ ਕਰਕੇ ਪਾਲੇ ਨੂੰ ਪਿਲਾ ਦੇਵੇਗੀ ਤੇ ਬਚਦੇ ਦੁੱਧ ਦੀ ਖੀਰ ਬਣਾ ਲਵੇਗੀ। ਅੱਜ ਰੋਜ਼ ਨਾਲੋਂ ਰਾਣੋ ਤੇਜ਼ ਤੇਜ਼ੀ ਨਾਲ ਚੱਲ ਰਹੀ ਸੀ, ਜਿਵੇਂ ਘਰ ਕੋਈ ਉਸ ਦੀ ਉਡੀਕ ਕਰ ਰਿਹਾ ਹੋਵੇ। ਉਹ ਸੋਚ ਰਹੀ ਸੀ ਕਿ ਪਾਲਾ ਜਲਦੀ ਸਿਹਤਮੰਦ ਹੋ ਕੇ ਆਪਣੇ ਪਿੰਡ ਚਲਾ ਜਾਵੇ ਤੇ ਆਪਣੀ ਦਰ-ਦਰ ਤੜਫ ਨਾਲ ਫਿਰਦੀ ਬੁੱਢੜੀ ਮਾਂ ਦੀ ਸੇਵਾ ਸੰਭਾਲ ਕਰੇ। ਰਾਣੋ ਆਪਣੇ ਆਪ ਨਾਲ ਗੱਲਾਂ ਕਰਦੀ ਹੋਈ ਝੋਪੜੀ ਕੋਲ ਪਹੁੰਚ ਗਈ। ਰਾਣੋ ਨੇ ਦੇਖਿਆ ਕਿ ਬਾਹਰ ਪਾਣੀ ਵਾਲੀ ਬਾਲਟੀ ਖਾਲੀ ਕਰ ਸੁੱਟ ਰੱਖੀ ਸੀ ਤੇ ਪਾਣੀ ਨਾਲ ਝੋਪੜੀ ਅੱਗੇ ਚਿੱਕੜ ਹੋਇਆ ਪਿਆ ਸੀ। ਬਾਹਰ ਪਾਲੇ ਦੇ ਪਾਣੀ ਨਾਲ ਭਿੱਜੇ ਕੱਪੜੇ ਰੱਖੇ ਪਏ ਸੀ। ਇਹ ਸਭ ਦੇਖ ਰਾਣੋ ਨੂੰ ਫਿਕਰ ਹੋਣ ਲੱਗਦੀ ਹੈ ਕਿ ਇੰਨੇ ਠੰਡੇ ਪਾਣੀ ਨਾਲ ਪਾਲਾ ਕਿਵੇਂ ਨਹਾਇਆ ਹੋਵੇਗਾ। ਉਸ ਦੀ ਸਿਹਤ ਤਾਂ ਪਹਿਲਾਂ ਹੀ ਖਰਾਬ ਰਹਿੰਦੀ ਹੈ। ਇਹ ਦੇਖ ਰਾਣੋ ਝੋਪੜੀ ਵੱਲ ਭੱਜ ਕੇ ਜਾਂਦੀ ਹੈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.